ਹੈਲੋ ਦੋਸਤੋ, ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਅਸੀਂ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਸ ਵਿੱਚ ਆਪਾਂ ਦੱਸਾਂਗੇ ਬੂਟਾਂ ਵਾਲੇ ਡੱਬੇ ਦਾ ਯੂਜ਼ ਕਿਸ ਤਰ੍ਹਾਂ ਕਰਨਾ ਹੈ। ਹਾਂਜੀ, ਆਪਾਂ ਬੂਟਾਂ ਵਾਲੇ ਡੱਬੇ ਨੂੰ ਵੇਸਟ ਕਰਕੇ ਸੁੱਟ ਦਿੰਦੇ ਹਾਂ ਤੇ ਅੱਜ ਆਪਾਂ ਬਹੁਤ ਹੀ ਕਮਾਲ ਦੀ ਵੀਡੀਓ ਲੈ ਕੇ ਆਏ ਹਾਂ, ਬੂਟਾਂ ਵਾਲੀ ਬੂਟਾਂ ਦੇ ਡੱਬੇ ਦਾ ਧਮਾਕੇਦਾਰ ਵੀਡੀਓ, ਤੇ ਵੀਡੀਓ ਤੇ ਬਣੇ ਰਹੋ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ, ਛੋਟੀ ਜਿਹੀ ਵੀਡੀਓ ਹੈ, ਸਾਰੀ ਵੀਡੀਓ ਨੂੰ ਦੇਖਣਾ ਜ਼ਰੂਰ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਨਾਲ ਲਾਈਕ ਵੀ ਜ਼ਰੂਰ ਕਰਿਆ ਕਰੋ। ਜੇਕਰ ਵੀਡੀਓ ਚੰਗੀ ਲੱਗਦੀ ਹੈ, ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੇ ਲੈ ਲੈਣਾ ਇਹ ਡੱਬਾ, ਠੀਕ ਹੈ ਜੀ। ਆਪਣੇ ਕੋਲ ਹੈ ਡੱਬਾ, ਬੂਟਾਂ ਵਾਲਾ ਡੱਬਾ ਆਪਣੇ ਘਰੇ ਪਏ ਹੁੰਦੇ ਨੇ। ਇਸ ਤੋਂ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਇਹਦਾ ਆਹ ਵਾਲਾ ਪਾਸੇ ਨੂੰ ਕੱਟ ਦੇਣਾ। ਦੇਖੋ ਜੀ, ਇਹ ਆਪਣਾ ਬੂਟਾਂ ਵਾਲਾ ਡੱਬਾ ਹੈ, ਇਹਨੂੰ ਆਪਾਂ ਕੱਟ ਦੇਵਾਂਗੇ। ਦੇਖ ਸਕਦੇ ਹੋ ਤੁਸੀਂ, ਇਹਨੂੰ ਆਪਾਂ ਕੱਟਾਂਗੇ, ਇਹ ਚੀਜ਼ ਨੂੰ ਕੱਟ ਦੇਣਾ ਜੀ। ਬਹੁਤ ਹੀ ਵਧੀਆ ਚੀਜ਼ ਬਣਨ ਵਾਲੀ ਹੈ ਤੇ ਘਰ 'ਚ ਯੂਜ਼ਫੁਲ ਹੋਣ ਵਾਲੀ ਚੀਜ਼ ਬਣਾਵਾਂਗੇ ਆਪਾਂ ਅੱਜ, ਤੇ ਵੀਡੀਓ ਨੂੰ ਸਾਰੇ ਦੇਖਿਆ ਕਰੋ ਜੀ। ਲੋ ਜੀ, ਆਪਾਂ ਨੇ ਇਹਨੂੰ ਕੱਟਤਾ, ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ ਤੇ ਅੱਜ ਸਾਈਡਾਂ ਵਾਲੇ ਨੇ ਇਹਨਾਂ ਨੂੰ ਵੀ ਕੱਟ ਦੇਣਾ ਜੀ। ਰੋਜ਼ਾਨਾ ਘਰ 'ਚ ਡੇਲੀ ਲਾਈਫ 'ਚ ਯੂਜ਼ ਕਰਨ ਵਾਲੀ ਬਹੁਤ ਹੀ ਕਮਾਲ ਦੀ ਚੀਜ਼ ਬਣੂਗੀ ਇਹ। ਇਹਦੇ ਵਿੱਚ ਨਾ ਤਾਂ ਆਪਾਂ ਨੂੰ ਕੋਈ ਸਿਲਾਈ ਦੀ ਜ਼ਰੂਰਤ ਹੈ ਤੇ ਨਾ ਹੀ ਆਪਾਂ ਨੂੰ ਕਿਸੇ ਸੂਈ ਧਾਗੇ ਦੀ ਜ਼ਰੂਰਤ ਹੈ। ਬਸ ਥੋੜੀ ਜੀ ਆਪਾਂ ਨੇ ਜੋ ਕਿ ਹੈ ਮਿਹਨਤ ਕਰਨ ਦੀ ਲੋੜ ਹੈ, ਬਸ ਕੁਛ ਮਿਹਨਤ ਵੀ ਕੁਛ ਵੀ ਨਹੀਂ, ਬਸ ਇਸ ਨੂੰ ਆਪਾਂ ਨੇ ਸਿਰਫ ਇਸ ਤਰ੍ਹਾਂ ਸਾਈਡਾਂ ਸਾਈਡਾਂ ਤੋਂ ਕੱਟਣਾ, ਠੀਕ ਹੈ ਜੀ। ਹਾਂਜੀ, ਆਪਾਂ ਨੇ ਲੈ ਲਿਆ, ਇਹਨੂੰ ਕੱਟ ਲਿਆ ਆਪਾਂ ਨੇ। ਉਸ ਤੋਂ ਬਾਅਦ ਆਪਾਂ ਨੂੰ ਕੀ ਜ਼ਰੂਰਤ ਹੈ ਜੀ? ਕਾਸੇ ਦੀ। ਸਿਰਫ ਆਪਾਂ ਨੂੰ ਸਿੰਪਲ ਜੀ ਇੱਕ ਕਿਸੇ ਆਪਣੇ ਕੋਲ ਘਰੇ ਸਰਾਣਿਆਂ ਦੇ ਕਵਰ ਪਏ ਹੁੰਦੇ ਨੇ ਜੀ, ਆਪਾਂ ਨੂੰ ਇਹਦੀ ਜ਼ਰੂਰਤ ਹੈ। ਕੋਈ ਵੀ ਸਰਾਣੇ ਦਾ ਕਵਰ ਲੈ ਲਓ, ਫਿਰ ਇਸ ਨੂੰ ਇਸ ਦੇ ਵਿੱਚ ਆਪਾਂ ਨੇ ਸੈੱਟ ਕਰ ਦੇਣਾ ਜੀ। ਬਹੁਤ ਕਮਾਲ ਦੀ ਚੀਜ਼ ਬਣੂਗੀ ਤੇ ਬਹੁਤ ਹੀ ਵਧੀਆ ਬਣੂਗੀ। ਕੋਈ ਵੀ ਜੇ ਤੁਸੀਂ ਜੋ ਇਸ ਦੇ ਵਿੱਚ ਸੈੱਟ ਆ ਜੇ, ਉਹ ਸਰਾਣਾ ਲੈ ਲੈਣਾ। ਇਸ ਤਰ੍ਹਾਂ ਦੇਖੋ, ਤੁਸੀਂ ਪਹਿਲਾਂ ਇਹਨੂੰ ਕੀ ਕਰਨਾ ਹੈ, ਸੈਟਿੰਗ ਨਹੀਂ ਆ ਰਹੀ ਸੀ ਇਸ ਚੀਜ਼ ਜਿਹੜੀ ਆਹ ਚੀਜ਼ ਹੈ, ਆਹ ਚੀਜ਼ ਨੂੰ ਆਪਾਂ ਨੇ ਬਿਲਕੁਲ ਵਿਚਾਲੇ ਰੱਖਣਾ, ਠੀਕ ਹੈ ਜੀ। ਫਿਰ ਇਹ ਬਿਲਕੁਲ ਸੈਟਿੰਗ ਆ ਜਾਏਗੀ। ਆਹ ਚੀਜ਼ ਨੂੰ ਵਿਚਾਲੇ ਕਰਕੇ ਫਿਰ ਇਹਦੀ ਬਹੁਤ ਵਧੀਆ ਫਿਨਿਸ਼। ਇਹ ਐਂ ਬਣ ਕੇ ਰੈਡੀ ਹੋ ਗਿਆ ਜਿਹੜਾ ਇਹ ਗੱਤਾ ਸੀ ਆਪਾਂ। ਆ ਦੇਖੋ ਫਰੈਂਡਸ, ਤੁਸੀਂ ਇਸ ਪ੍ਰਕਾਰ ਨਾਲ ਆਰਗੇਨਾਈਜ਼ਰ ਬਣਾ ਕੇ ਰੈਡੀ ਕਰ ਸਕਦੇ ਹੋ। ਇਸ ਵਿੱਚ ਤੁਸੀਂ ਬੱਚਿਆਂ ਦੇ ਕੱਪੜੇ ਰੱਖ ਸਕਦੇ ਹੋ ਜਾਂ ਫਿਰ ਆਪਣੇ ਟੀ-ਸ਼ਰਟਾਂ ਵਗੈਰਾ, ਆਪਣੀ ਲੈਗਿੰਗ ਵਗੈਰਾ ਇਸ ਪ੍ਰਕਾਰ ਰੱਖ ਸਕਦੇ ਹਾਂ। ਦੇਖੋ, ਇਹ ਆਪਣਾ ਕਿੰਨਾ ਸੋਹਣਾ ਆਰਗੇਨਾਈਜ਼ਰ ਬਣ ਕੇ ਰੈਡੀ ਹੋ ਗਿਆ ਹੈ, ਨਾਲੇ ਵੇਸਟ ਚੀਜ਼ ਦੀ ਵਰਤੋਂ ਹੋ ਗਈ ਹੈ। ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਹੈ। ਹੈ ਨਾ ਕਮਾਲ ਦਾ ਆਈਡੀਆ? ਤਾਂ ਫਰੈਂਡਸ, ਇਹ ਸੀ ਮੇਰੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਆਈਡੀਆ ਕਿਵੇਂ ਦਾ ਲੱਗਿਆ। Thanks for watching, bye bye, ਮਿਲਦੇ ਹਾਂ ਨਵੀਂ ਵੀਡੀਓ ਨਾਲ।